ਓਨਟਾਰੀਓ ਸਰਕਾਰ ਦੇ ਵੱਲੋਂ ਕਮਜ਼ੋਰ ਡਰਾਈਵਿੰਗ ਨੂੰ ਲੈ ਕੇ ਇਸ ਵਕਤ ਬਹੁਤ ਵੱਡਾ ਤੇ ਇਤਿਹਾਸਕ ਫੈਸਲਾ ਲੈ ਕੇ ਵੱਡਾ ਇਤਿਹਾਸਕ ਕਦਮ ਚੁੱਕਿਆ ਜਾ ਰਿਹਾ। ਦਰਅਸਲ ਸੂਬੇ ਦੇ ਵਿੱਚ ਹੁਣ ਇਸ ਗੱਲ ਦੀ ਪੜਚੋਲ ਚੱਲ ਰਹੀ ਆ ਕਿ ਜੇ ਕਿਸੇ ਹਾਦਸੇ ਦੇ ਵਿੱਚ ਸ਼ਰਾਬ ਜਾਂ ਫਿਰ ਨਸ਼ੇ ਦੇ ਨਾਲ ਡਰਾਈਵਿੰਗ ਕਾਰਨ, ਯਾਨੀ ਕਿ ਜੇਕਰ ਕੋਈ ਡਰਾਈਵਰ ਨਸ਼ੇ ਦੇ ਵਿੱਚ ਡਰਾਈਵਿੰਗ ਕਰ ਰਿਹਾ, ਸ਼ਰਾਬ ਦਾ ਨਸ਼ਾ ਹੋਵੇ ਜਾਂ ਫਿਰ ਭਾਵੇਂ ਕਿਸੇ ਹੋਰ ਪਦਾਰਥ ਦਾ ਨਸ਼ਾ ਹੋਵੇ, ਤੇ ਉਸ ਡਰਾਈਵਰ ਦੁਆਰਾ ਡਰਾਈਵਰ ਦੀ ਗਲਤੀ ਦੇ ਨਾਲ ਕਿਸੇ ਹੋਰ ਮਾਪਿਓ ਦੀ ਉਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਦੋਸ਼ੀ ਡਰਾਈਵਰ ਨੂੰ ਉਸ ਮਰੇ ਹੋਏ ਮਾਤਾ-ਪਿਤਾ ਦੇ ਬੱਚਿਆਂ ਦੀ ਬਾਲ ਸਹਾਇਤਾ, ਯਾਨੀ ਕਿ ਯਾਨੀ ਕਿ ਸਿੱਧੇ ਤੌਰ ਤੇ ਚਾਈਲਡ ਸਪੋਰਟ ਦੇਣ ਲਈ ਜ਼ਰੂਰੀ ਤੌਰ ਤੇ ਕਾਨੂੰਨੀ ਤੌਰ ਤੇ ਮਜ਼ਬੂਤ ਕੀਤਾ ਜਾਵੇਗਾ। ਇਹ ਕਦਮ ਸੂਬੇ ਦੇ ਵਿੱਚ ਵੱਧ ਰਹੀਆਂ ਸੜਕੀ ਮੌਤਾਂ ਜਾਂ ਫਿਰ ਕਮਜ਼ੋਰ ਡਰਾਈਵਿੰਗ ਦੇ ਡਰਾਵਣੇ ਜਾਂ ਫਿਰ ਡਰਾਵਣੇ ਜਿਸ ਤਰੀਕੇ ਐਕਸੀਡੈਂਟ ਹੋਏ ਨੇ, ਉਹਨਾਂ ਅੰਕੜਿਆਂ ਨੂੰ ਮੱਦੇਨਜ਼ਰ ਇਹ ਫੈਸਲਾ ਲੈਣ ਦੀਆਂ ਤਿਆਰੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਇੱਕ ਵਾਰ ਤੁਹਾਨੂੰ ਉਸ ਨੀਤੀ ਦੇ ਉੱਪਰ ਵੀ ਜਿਹੜਾ ਜ਼ਰੂਰ ਲੈ ਕੇ ਜਾਂਦੇ ਹਾਂ ਕਿ ਕਿਵੇਂ ਨੀਤੀ ਨੇ ਕੰਮ ਕਰਨਾ, ਕਿਉਂ ਓਨਟਾਰੀਓ ਟੈਕਸਾਸ ਨੂੰ ਕਾਨੂੰਨ ਬਣਾਉਣ ਤੋਂ ਪ੍ਰੇਰਿਤ ਕਰ ਰਿਹਾ। ਓਨਟਾਰੀਓ ਸਰਕਾਰ ਨੇ ਇੱਕ ਮਹੱਤਵਪੂਰਨ ਨੀਤੀ ਦੀ ਪੜਚੋਲ ਕਰਨੀ ਸ਼ੁਰੂ ਕਰ ਦਿੱਤੀ ਹੈ। ਕਮਜ਼ੋਰ ਡਰਾਈਵਰਾਂ ਤੋਂ ਉਹਨਾਂ ਬੱਚਿਆਂ ਲਈ ਨਿਰੰਤਰ ਵਿੱਤੀ ਸਹਾਇਤਾ ਵਸੂਲਣਾ ਜਿਨ੍ਹਾਂ ਦੇ ਹਾਦਸੇ ਦੇ ਵਿੱਚ ਮਾਂ-ਪਿਓ ਜਾਨ ਗਵਾ ਚੁੱਕੇ ਨੇ। ਇਹ ਮਾਡਲ ਟੈਕਸਾਸ ਵਿੱਚ ਪਹਿਲਾਂ ਤੋਂ ਲਾਗੂ ਆ, ਜਿੱਥੇ ਨਸ਼ੇ ਦੇ ਵਿੱਚ ਡਰਾਈਵਿੰਗ ਕਰਕੇ ਮੌਤ ਦਾ ਕਾਰਨ ਬਣੇ ਡਰਾਈਵਰਾਂ ਨੂੰ ਬੱਚੇ ਦੇ ਅਠਾਰਾਂ ਸਾਲ ਦੇ ਹੋਣ ਤੱਕ ਹਾਈ ਸਕੂਲ ਪਾਸ ਕਰਨ ਤੱਕ ਚਾਈਲਡ ਸਪੋਰਟ ਦੇਣੀ ਪੈਂਦੀ ਆ। ਅਟਾਰਨੀ ਜਨਰਲ ਡਗ ਡਾਊਨੀ ਨੇ ਇਹ ਵੀ ਗੱਲ ਆਖੀ ਹੈ ਕਿ ਨੀਤੀ ਸਿਰਫ ਕਾਨੂੰਨ ਨਹੀਂ ਹੈ, ਬਲਕਿ ਮਨੁੱਖੀ ਜ਼ਿੰਦਗੀਆਂ ਦੇ ਨਾਲ ਜੁੜੀ ਹੋਈ ਜ਼ਰੂਰਤ ਹੈ। ਕਿਸੇ ਵੀ ਬੱਚੇ ਨੂੰ ਕਮਜ਼ੋਰ ਡਰਾਈਵਿੰਗ ਕਾਰਨ ਆਪਣੇ ਮਾਤਾ-ਪਿਤਾ ਨੂੰ ਗਵਾਉਣ ਦਾ ਭਾਰ ਨਹੀਂ ਚੁੱਕਣਾ ਚਾਹੀਦਾ। ਪ੍ਰਭਾਵ ਮਤਲਬ ਕਿ ਸਿੱਧੇ ਤੌਰ ਤੇ ਸਿਰਫ ਸੋਗ ਤੱਕ ਸੀਮਤ ਨਹੀਂ, ਬਾਲ ਸਹਾਇਤਾ ਦੇ ਰਾਹੀਂ ਅਸੀਂ ਉਹਨਾਂ ਦੀ ਸਥਿਰਤਾ ਦੇਣਾ ਚਾਹੁੰਦੇ ਹਾਂ। ਓਨਟਾਰੀਓ ਦੇ ਵਿੱਚ ਕਮਜ਼ੋਰ ਡਰਾਈਵਿੰਗ ਦੇ ਕਾਰਨ ਅਜੇ ਵੀ ਸੜਕੀ ਜੇ ਸੜਕਾਂ ਦੇ ਉੱਪਰ ਆ ਜਿਹੜੀਆਂ ਮੌਤਾਂ ਨੇ ਮੁੱਖ ਕਾਰਨ ਬਣੇ ਨੇ। ਜੇਕਰ ਸਾਲ ਵੀਹ ਸੌ ਇੱਕੀ ਦੇ ਅੰਕੜੇ ਦੇਖੀਏ ਤਾਂ ਇੱਕ ਵਾਰ ਹੈਰਾਨ ਕਰਨ ਵਾਲੇ ਨੇ। ਇੱਕ ਸੌ ਬਿਆਸੀ ਮੌਤਾਂ ਕਮਜ਼ੋਰ ਡਰਾਈਵਿੰਗ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਛਿਆਨਵੇਂ ਮੌਤਾਂ ਸ਼ਰਾਬ ਦੀ ਹਾਲਤ ਦੇ ਵਿੱਚ, ਜਾਣੀ ਕਿ ਨਸ਼ੇ, ਇਸ ਸ਼ਰਾਬ ਦੇ ਨਸ਼ੇ ਦੀ ਹਾਲਤ ਦੇ ਵਿੱਚ ਤੇ ਬਾਕੀ ਹੋਰ ਪਦਾਰਥਾਂ ਦੇ ਨਸ਼ੇ ਦੀ ਹਾਲਤ ਦੇ ਵਿੱਚ ਛਿਆਸੀ ਮੌਤਾਂ ਜੁੜੀਆਂ। ਜਾਣੀ ਕਿ ਇਸ ਵਕਤ ਮੈਡ, ਜਾਣੀ ਕਿ Mothers Against Drunk Driving Canada ਨੇ ਇਸ ਕਦਮ ਨੂੰ ਸਹੀ ਦਿਸ਼ਾ ਵਿੱਚ ਬੋਲਡ ਕਦਮ ਕਰਾਰ ਦਿੱਤਾ। ਇਹ ਉਪਾਵਾਂ ਇਹ ਉਪਾਅ ਨੇ ਜਿਹੜੇ ਸਿੱਧੇ ਤੌਰ ਤੇ ਉਹਨਾਂ ਪਰਿਵਾਰਾਂ ਪਰਿਵਾਰਾਂ ਦੇ ਲਈ ਇਨਸਾਫ ਦੀ ਭਾਵਨਾ ਲਿਆਉਂਦਾ ਜੋ ਕਿਸੇ ਹੋਰ ਦੀ ਗਲਤ ਚੋਣ ਕਾਰਨ ਸਾਰੀ ਜ਼ਿੰਦਗੀ ਸੰਘਰਸ਼ ਕਰਦੇ ਰਹਿੰਦੇ ਨੇ। ਜਾਣੀ ਕਿ ਕਿਸੇ ਹੋਰ ਦੀ ਗਲਤੀ ਦੇ ਕਾਰਨ ਕਿਸੇ ਛੋਟੇ ਬੱਚੇ ਦੇ ਮਾਂ-ਬਾਪ ਦੁਨੀਆ ਤੋਂ ਚਲੇ ਜਾਂਦੇ ਨੇ ਤੇ ਉਹ ਬੱਚਾ ਪੂਰੀ ਜ਼ਿੰਦਗੀ ਜਿਹੜਾ ਸੰਘਰਸ਼ ਕਰਦਾ ਰਹਿੰਦਾ। ਲੀਗਲ ਮਾਹਰ ਇਹ ਵੀ ਕਹਿੰਦੇ ਨੇ ਕਿ ਜੇ ਕਾਨੂੰਨ ਬਣਦਾ ਤਾਂ ਸਿਰਫ ਓਨਟਾਰੀਓ ਨਹੀਂ ਬਲਕਿ ਪੂਰੇ ਕੈਨੇਡਾ ਦੇ ਵਿੱਚ ਇੱਕ ਨਵੀਂ ਮਿਸਾਲ ਕਾਇਮ ਕਰ ਸਕਦਾ। ਹਾਲਾਂਕਿ ਇਹ ਸਾਫ਼ ਨਹੀਂ ਕੀਤਾ ਗਿਆ ਕਿ ਕਾਨੂੰਨ ਬਣਾਉਣ ਦੀ ਕੋਈ ਟਾਈਮਲਾਈਨ ਹੈ, ਕੋਈ ਡੈਡਲਾਈਨ ਹੈ। ਸਰਕਾਰ ਹਲੇ ਵੀ ਨੀਤੀ ਦੇ ਲਾਗੂ ਕਰਨ ਵਾਲੇ ਢਾਂਚੇ ਦੀ ਸਮੀਖਿਆ ਕਰ ਰਹੀ ਆ, ਪਰ ਸਰਕਾਰ ਇਹ ਯਕੀਨੀ ਬਣਾਉਣਾ ਚਾਹੁੰਦੀ ਆ ਕਿ ਪੀੜਤ ਬੱਚਿਆਂ ਨੂੰ ਲੰਬੇ ਸਮੇਂ ਦੀ ਵਿੱਤੀ ਸੁਰੱਖਿਆ ਮਿਲ ਸਕੇ। ਨਵੀਂ ਨੀਤੀ ਦੇ ਐਲਾਨ ਨੇ ਕਈ ਪਾਸਿਆਂ ਦੇ ਉੱਪਰ ਨਵੀਂ ਚਰਚਾ ਨੂੰ ਜਨਮ ਦੇ ਦਿੱਤਾ। ਇੱਕ ਪਾਸੇ ਇਹ ਕਿਹਾ ਜਾ ਰਿਹਾ ਕਿ ਕਮਜ਼ੋਰ ਡਰਾਈਵਰਾਂ ਨੂੰ ਵਿੱਤੀ ਜਵਾਬਦੇਹੀ ਦੇਣ ਨਾਲ ਪਰਿਵਾਰਾਂ ਨੂੰ ਵੱਡੀ ਰਾਹਤ ਮਿਲੇਗੀ, ਤੇ ਦੂਜੇ ਪਾਸੇ ਕਾਨੂੰਨੀ ਮਾਹਰ ਇਹ ਵੀ ਕਹਿੰਦੇ ਹਨ ਕਿ ਇਸ ਕਾਨੂੰਨ ਨਾਲ ਲਾਗੂ ਕਰਨ ਦੇ ਨਾਲ ਕਾਫੀ ਢਾਂਚੇ ਨੇ ਜਿਹੜੇ ਉਹ ਸਖਤ ਕਰਨ ਦੀ ਲੋੜ ਪਵੇਗੀ। ਹਾਲਾਂਕਿ ਇਹ ਸਪਸ਼ਟ ਹੈ ਕਿ ਓਨਟਾਰੀਓ ਸਰਕਾਰ ਖਰਾਬ ਜਾਣੀ ਕਿ ਗਲਤ ਡਰਾਈਵਿੰਗ ਦੇ ਖਿਲਾਫ ਜਵਾਬਦੇਹੀ ਨੂੰ ਹੋਰ ਮਜ਼ਬੂਤ ਕਰਨ ਦੇ ਵੱਲ ਸਖਤ ਕਦਮ ਚੁੱਕ ਰਹੀ ਹੈ। ਅਸੀਂ ਇਸ ਨੀਤੀ ਦੇ ਉੱਪਰ ਜੁੜੀ ਹੋਈ ਹਰ ਅਪਡੇਟ ਆ ਜਿਹੜੀ ਤੁਹਾਡੇ ਤੱਕ ਸਾਂਝੀ ਕਰਦੇ ਰਹਾਂਗੇ, ਪਰ ਹੁਣ ਤੱਕ ਦੀ ਇਹ ਅਪਡੇਟ ਆ ਕਿ ਸੂਤਰਾਂ ਹਵਾਲੇ ਤੋਂ ਕੁਝ ਜਿਹੜੀ ਕੁਝ ਮੀਡੀਆ ਰਿਪੋਰਟਸ ਤੋਂ ਖਬਰ ਆ ਕਿ ਸਰਕਾਰ ਇਹ ਨੀਤੀ ਬਣਾਉਣ ਦੀਆਂ ਤਿਆਰੀਆਂ ਕਰ ਰਹੀ ਆ। ਹਾਲਾਂਕਿ ਇਸ ਦੀ ਕੋਈ ਡੈਡਲਾਈਨ ਨਹੀਂ ਹੈ ਕਿ ਕਦੋਂ ਤੱਕ ਇਹ ਨੀਤੀ ਬਣ ਜਾਵੇਗੀ, ਲਾਗੂ ਹੋ ਜਾਵੇਗੀ। ਪਹਿਲਾਂ ਟੈਕਸਾਸ ਦੇ ਵਿੱਚ ਨੀਤੀ ਇਹ ਲਾਗੂ ਆ। ਜੇਕਰ ਓਨਟਾਰੀਓ ਦੇ ਵਿੱਚ ਸਹੀ ਤਰੀਕੇ ਦੇ ਨਾਲ ਇਹ ਨੀਤੀ ਲਾਗੂ ਹੋ ਜਾਂਦੀ ਆ, ਲੋਕਾਂ ਦੀਆਂ ਜਾਨਾਂ ਬਚਣ ਲੱਗ ਜਾਂਦੀਆਂ ਨੇ, ਤੇ ਫਿਰ ਇਹ ਨੀਤੀ ਪੂਰੇ ਕੈਨੇਡਾ ਤੱਕ ਇੰਪਲੀਮੈਂਟ ਵੀ ਕੀਤੀ ਜਾ ਸਕਦੀ ਹੈ। ਅਸੀਂ ਹਰ ਅਪਡੇਟ ਦੇ ਨਾਲ ਇਸ ਨੀਤੀ ਨੂੰ ਲੈ ਕੇ ਜਾਂ ਫਿਰ ਕੈਨੇਡਾ ਦੀਆਂ ਖਬਰਾਂ ਨੂੰ ਲੈ ਕੇ ਜੁੜੇ ਰਹਾਂਗੇ। ਤੁਸੀਂ ਜੁੜੇ ਰਹੋ ਐਨ ਆਰ I T V ਦੇ ਨਾਲ।